ਵਾਸੰਦਰ ਯਾ ਇਹਨੂੰ ਅੰਦਰ ਵੀ ਬੁੱਤ ਜਾਣਾ ਆਪਾਂ ਨੇ ਅੰਦਰ ਵੀ ਦੇਖ ਹੋ ਜਾਣਾ ਚਲੋ ਹਰ ਸੌਖੀ ਆ ਹਰ ਸੌਖਾ ਕਰਾ ਦੇ ਮਨਪੀਤ ਜੇ ਉਹ ਚਿੰਦਨ ਉਹ ਪਿੱਛੇ ਨੂੰ ਹੋ ਜਾਓ ਬਸ ਬੰਦ ਹੋ ਜਾਓ ਉਹ ਮੇਰਾ ਹੀ ਜੇ ਬਕਰ ਦਾ ਸਾਰੇ ਸ਼ਹਿਰ ਵਿੱਚ ਨਹੀਂ ਦਾ ਓਏ ਉਹ ਮੇਰਾ ਹੀਰਾ ਦਾ ਓ ਉਹ ਸਾਰੇ ਸ਼ਹਿਰ ਦਾ ਮੈਨੂੰ

ਬਸ ਅੰਦਰ ਜਾ ਇਹਨੂੰ ਅੰਦਰੂਭਤ ਜਾਣਾ ਪਨੇ ਅੰਦਰ ਵੀ ਦੇਖ ਹੋ ਜਾਣਾ ਚਲੋ ਆਹ ਸੋਖੀ ਆਹ ਆਹ ਕਰਾ ਦੇ ਮਨਪ੍ਰੀਤ ਲੈ ਕੇ ਜਿਹਨਾਂ ਵਾਲੇ ਪਿੱਛੇ ਨੂੰ ਹੋ ਜਾਓ ਬਸ ਬੰਦ ਰਹਿ ਜੀ ਉਹ ਮੇਰਾ ਹੀ ਜੇ ਵਰਗਾ ਸ਼ਾਹ ਹੈ ਸ਼ਹਿਰ ਵਿੱਚ ਨਹੀਂ ਤਾਂ ਓਏ ਉਹ ਮੇਰਾ ਹੀਰਾ ਤਾਂ ਓਹ ਉਹ سارے ਸ਼ਹਿਰ ਦਾ ਮੈਨੂੰ

ਬਸ ਅੰਦਰ ਜਾ ਇਹਨੂੰ ਅੰਦਰ ਵੀ ਬੁੱਤ ਜਾਣਾ ਆਪਾਂ ਨੇ ਅੰਦਰ ਵੀ ਦੇਖ ਹੋ ਜਾਣਾ ਚਲੋ ਹਰ ਸੋਖੀ ਹਰ ਸੋਖਾ ਕਰਾ ਦੇ ਮਨਪ੍ਰੀਤ ਉਹ ਕਿੱਥੇ ਹੋ ਜੋ ਪਿੱਛੇ ਨੂੰ ਹੋ ਜਾਓ ਬਸ ਬੰਦ ਹੋ ਜਾਓ ਉਹ ਮੇਰਾ ਹੀ ਜੇ ਬਕਰ ਕਾ ਸਾਰੇ ਸ਼ਹਿਰ ਵਿੱਚ ਨਹੀਂ ਦਾ ਓਏ ਉਹ ਮੇਰਾ ਹੀਰਾ ਦਾ ਓ ਉਹ ਸਾਰੇ ਸ਼ਹਿਰ ਦਾ ਮੈਨੂੰ ਹੇ ਜੇ ਬਗਰ ਕਾਾਰੇ ਸ਼ਹਿਰ ਵਿੱਚ ਨਹੀਂ ਤਾਂ ਓਏ ਉਹ ਮੇਰਾ ਹੀਰਾ ਤਾਂ ਓਹ ਉਹਾਰੇ ਸ਼ਹਿਰ ਦਾ ਮੈਂ ਬਸ ਅੰਦਰ ਜਾ ਇਹਨੂੰ ਅੰਦਰੋਂ ਵੀ ਤੋ ਜਾਣਾ ਆਪਣੇ ਅੰਦਰ ਵੀ ਦੇਖ ਹੋ ਜਾਣਾ ਚਲੋ ਹਰ ਸੋਖੀ ਆਹ ਹਰ ਸੋ ਕਰਾ ਦੇ ਮਨਪ੍ਰੀਤ ਦੇਖਿਆ ਉਹ ਪਿੱਛੇ ਨੂੰ ਹੋ ਜਾਓ ਬਸ ਬੰਦ ਹੋ ਜਾਓ ਮਰੇ ਬਸ ਅੰਦਰ ਜਾ ਇਹਨੂੰ ਅੰਦਰ ਵੀ ਬੁੱਤ ਜਾਣਾ ਆਪਾਂ ਨੇ ਅੰਦਰ ਵੀ ਦੇਖ ਹੋ ਜਾਣਾ ਚਲੋ ਹਰ ਸ਼ੌਕ ਕਰਾ ਦੇ ਹਰ ਸ਼ੌਕ ਕਰਾ ਦੇ ਮਨਪ੍ਰੀਤ ਚਿੰਤਨ ਮੋ ਜੋ ਪਿੱਛੇ ਨੂੰ ਹੋ ਜਾਓ ਬਸ ਬੰਦ ਹੋ ਜਾਓ ਉਹ ਮੇਰਾ ਹੀ ਜੇ ਬਗਰ ਕਾ ਸਾਰੇ ਸ਼ਹਿਰ ਵਿੱਚ ਨਹੀਂ ਦਾ ਓਏ ਉਹ ਮੇਰਾ ਹੀਰਾ ਦਾ ਓ ਉਹ ਸਾਰੇ ਸ਼ਹਿਰ ਨਾਲ ਮੈਨੂੰ ਕਹੇ ਹੇ ਜੇ ਵਰਗਾ ਸਾਰੇ ਸ਼ਹਿਰ ਵਿੱਚ ਨਹੀਂ ਦਾ ਓਏ ਉਹ ਮੇਰਾ ਹੀਰਾ ਦਾ ਹੋ ਉਹ ਸਾਰੇ ਸ਼ਹਿਰ ਦਾ ਮੈਂ ਬਾਸੰਦਰਿਆ ਇਹ ਨੂੰ ਅੰਦਰ ਹੀ ਬੁੱਤ ਜਾਣਾ ਆਪਣੇ ਅੰਦਰ ਵੀ ਦੇਖ ਹੋ ਜਾਣਾ ਚਲੋ ਆਹ ਸੋਖੀ ਆਹ ਹਰਸ਼ਾ ਕਰਾ ਦੇ ਮਨਪ੍ਰੀਤ ਲੈ ਕੇ ਜਾਓ ਤੁਸੀਂ ਪਿੱਛੇ ਨੂੰ ਹੋ ਜਾਓ ਚਲੋ ਬਖਸ਼ਵੰਦ ਰੋਣੇ ਮੈਨੂੰ